ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Welcome ਹੈ ਜੀ ਤੁਹਾਡਾ ਮੇਰੇ YouTube channel Mander clothing house ਤੇ। ਮੈਂ ਗੱਲ ਕਰਦੀ ਹਾਂ ਜੀ ਮਨਪ੍ਰੀਤ ਫਤਿਹਗੜ੍ਹ ਸਾਹਿਬ ਤੋਂ। ਲਓ ਜੀ, ਆਪਾਂ ਲੈ ਕੇ ਆਏ ਹਾਂ ਸਾਰੀਆਂ ਭੈਣਾਂ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਬਰਬਰੀ ਦਾ ਸਟੱਫ ਰਹੂਗਾ ਇਹ, ਭੈਣਾਂ ਦੀ ਡਿਮਾਂਡ ਤੇ ਹੀ ਆਪਾਂ ਸਟੱਫ ਲੈ ਕੇ ਆਏ ਹਾਂ ਜੀ। ਬਹੁਤ ਹੀ ਸੋਹਣਾ ਸਟੱਫ ਹੈ ਜੀ ਬਰਬਰੀ, ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਚੱਲਦੀ ਹੈ ਬਰਬਰੀ। ਇਹ ਹੈਗਾ ਜੀ ਆਪਣਾ ਪਿਓਰ ਬਰਬਰੀ ਤੇ ਸੂਟ ਰਹੂਗਾ ਜੀ ਤੇ ਪੂਰੇ ਗ੍ਰੇਸਫੁਲ ਸੂਟ ਨੇ ਜੀ। ਨਾਲ ਵਿਦ ਦੁਪੱਟਾ ਦਵਾਂਗੇ, ਬਰਬਰੀ ਦਾ ਹੀ ਦੁਪੱਟਾ ਹੋਊਗਾ ਨਾਲ ਖੁੱਲ੍ਹਾ ਡੁੱਲ੍ਹਾ, ਪੂਰੇ ਆਪਣੇ ਖੁੱਲ੍ਹੇ ਡੁੱਲ੍ਹੇ ਦੁਪੱਟੇ ਹੁੰਦੇ ਨੇ ਜੀ। ਲੈਸ ਦੇ ਨਾਲ ਫਿਨਿਸ਼ਿੰਗ ਕਰੀ ਹੋਈ ਹੈ hand Work ਦੇ ਸੂਟਾਂ ਦੇ ਨਾਲ ਦੁਪੱਟੇ ਨੂੰ, ਤੇ ਜਿਹੜਾ Ari Work ਦਾ ਕੰਮ ਹੈ, Ari Work ਦੇ ਸੂਟ ਨੇ, ਉਹਨਾਂ ਨਾਲ ਦੁਪੱਟੇ ਤੇ Ari Work ਦਾ ਹੀ ਕੰਮ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਨੇ ਜੀ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਆਪਾਂ ਡਿਸਪਲੇ ਕਰਦੇ ਹਾਂ ਜੀ। ਇਹ ਗ੍ਰੀਨ ਕਲਰ ਤੇ ਰਹੂਗਾ ਜੀ ਸੂਟ, ਇੰਗਲਿਸ਼ ਕਲਰ ਨੇ ਜੀ ਇਹ, ਬਹੁਤ ਹੀ ਸੋਹਣੇ ਤੇ ਕੂਲ ਜਿਹੇ ਕਲਰ ਨੇ, ਨਾ ਹੀ ਜ਼ਿਆਦਾ ਡਾਰਕ ਨੇ ਤੇ ਨਾ ਹੀ ਜ਼ਿਆਦਾ ਲਾਈਟ ਨੇ, ਤੇ ਕਿਸੇ ਵੀ ਏਜ ਤੇ ਇਹਨੂੰ ਵੀਅਰ ਕਰ ਸਕਦੇ ਨੇ ਸੂਟ ਨੂੰ। ਤੇ ਜੇ ਇਹ ਗਰਲਜ਼ ਲੁੱਕ ਦੇ ਵਿੱਚ ਬਣਾਉਣਾ ਤਾਂ ਤੁਸੀਂ ਸਟਿਚਿੰਗ ਲਈ ਤੁਸੀਂ ਜਿਵੇਂ ਮਰਜ਼ੀ ਇਹਨੂੰ ਡਿਜ਼ਾਈਨਿੰਗ ਕਰਕੇ ਸੂਟ ਨੂੰ ਗਰਲਜ਼ ਲੁੱਕ ਦੇ ਵਿੱਚ ਤਿਆਰ ਕਰ ਸਕਦੇ ਹੋ ਸੂਟ ਨੂੰ। ਤੇ ਜੇ ਆਪਣਾ ਇਹ ਜ਼ਿਆਦਾ ਮੈਚਿਓਰ ਉਮਰ ਦੀ ਲੇਡੀਜ਼ ਨੇ ਪਾਉਣਾ ਤਾਂ ਸੂਟ ਨੂੰ ਜਿਵੇਂ ਮਰਜ਼ੀ ਸਟਿਚ ਕਰਕੇ ਤੁਸੀਂ ਵੀਅਰ ਕਰ ਸਕਦੇ ਹੋ। ਤੇ ਜਿੰਨੀ ਵੀ ਗ੍ਰੇਸ ਦੇਣੀ ਹੈ ਉਹ ਬਾਕੀ ਸਟਿਚਿੰਗ ਦੇ ਟਾਈਮ ਆ ਜਾਣੀ ਹੈ। ਤੇ ਬਾਕੀ ਆਪਣੇ ਤੁਸੀਂ ਦੇਖੋ ਜੀ, ਬਿਨਾਂ ਸਟਿਚਿੰਗ ਤੋਂ ਹੀ ਆਪਣੇ ਕਿੱਡੇ ਸੋਹਣੇ ਤੇ ਕਿੱਡੇ ਪਿਆਰੇ ਸੂਟ ਨੇ, ਬਹੁਤ ਹੀ ਗ੍ਰੇਸਫੁਲ ਸੂਟ ਨੇ। ਪੈਚ ਵਰਕ ਦਾ ਕੰਮ ਹੋਇਆ ਹੋਇਆ। ਪੈਚ ਵਰਕ ਦੇਖੋ ਜੀ ਤੁਸੀਂ, ਕਿੱਡਾ ਫਿਨਿਸ਼ਿੰਗ ਦੇ ਨਾਲ ਪੈਚ ਵਰਕ ਹੋਇਆ ਹੋਇਆ, Ari Work ਦਾ ਕੰਮ ਹੋਇਆ, ਸਾਰਾ ਜਰੀ ਦਾ ਕੰਮ ਰਹੂਗਾ ਜੀ। ਦੇਖੋ ਤੁਸੀਂ, ਪੈਚ ਵਰਕ ਦੇ ਨਾਲ ਐਡੀ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਸੂਟ ਨੂੰ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਤੇ ਪੂਰੇ ਫਰੰਟ ਪੱਲੇ ਦੇ ਵਿੱਚ ਬੂਟੀ ਦਾ ਕੰਮ ਰਹੂਗਾ ਜੀ ਤੇ ਨਾਲ ਹੀ ਸਲੀਵਸ ਦਾ ਕੰਮ ਰਹੂਗਾ ਜੀ। ਦੇਖੋ ਤੁਸੀਂ ਕਿੱਡੀਆਂ ਪਿਆਰੀਆਂ ਤੇ ਕਿੱਡਾ ਯੂਨੀਕ ਜਿਹਾ ਕੰਮ ਹੋਇਆ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ ਸਲੀਵਸ ਦਾ। ਤੇ ਨਾਲ ਪਿਓਰ ਮਸ਼ਲੀਨ, ਕਾਟਨ ਮਸ਼ਲੀਨ ਦੀ ਬਾਟਮ ਰਹੂਗੀ ਜੀ ਪਲੇਨ। ਤੇ ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇ। ਤੇ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ ਇਹਦਾ ਦੁਪੱਟਾ। ਦੁਪੱਟਾ ਐਡਾ ਕੁ ਜ਼ਿਆਦਾ ਗ੍ਰੇਸਫੁਲ ਹੈ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ ਨਾਲ ਬਣੇ ਹੋਏ। ਤੇ ਦੁਪੱਟੇ ਦਾ ਕੰਮ ਦੇਖੋ ਜੀ ਤੁਸੀਂ, ਕਿੱਡਾ ਸੋਹਣਾ ਕਰਿਆ ਹੋਇਆ। ਚਾਰੇ ਕਾਰਨਰ ਇਹਦੇ ਦੁਪੱਟੇ ਦੇ ਫਲਾਰ ਬਣੇ ਹੋਏ ਨੇ ਤੇ ਫੋਰ ਸਾਈਡ ਇਹਦੇ ਜ਼ਰੀ ਦੇ ਨਾਲ ਕਿਨਾਰੀ ਬਣੀ ਹੋਈ ਹੈ। ਕੋਈ ਇਹਦੇ ਨਾਲ ਲੈਸ ਦੀ ਕੋਈ ਤੁਹਾਨੂੰ ਉਹ ਨਹੀਂ ਰਹਿਣੀ ਵੀ ਲੈਸ ਦੀ ਫਿਨਿਸ਼ਿੰਗ ਦੇਣੀ ਹੈ। ਪੂਰਾ ਦੁਪੱਟਾ ਜਰੀ ਦੇ ਨਾਲ ਹਾਈਲਾਈਟ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਤੇ ਖੁੱਲ੍ਹੇ ਡੁੱਲ੍ਹੇ ਦੁਪੱਟੇ ਨੇ, ਵਿੱਚ ਬੂਟੀ ਦਾ ਕੰਮ ਰਹੂਗਾ ਜੀ। ਚਾਰੇ ਕਾਰਨਰ ਵੱਡੇ ਇਹਦੇ ਫਲਾਰ ਬਣੇ ਹੋਏ ਨੇ। ਪੂਰਾ ਦੁਪੱਟਾ ਬਹੁਤ ਹੀ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਜੀ। ਇਹਦਾ ਨੈਕਸਟ ਕਲਰ ਹੈਗਾ ਜੀ ਆਪਣੇ ਕੋਲ ਮਾਊਸ ਕਲਰ, ਬਹੁਤ ਹੀ ਪਿਆਰਾ ਕਲਰ ਬਣਿਆ ਹੋਇਆ ਸੂਟ ਦਾ ਜੀ।
ਜਿਹੜੇ ਵੀ ਸੂਟ ਭੈਣਾਂ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ, ਉਹ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਤੁਸੀਂ, ਨਾਲ ਹੀ ਸਕਰੀਨ ਤੇ ਮੇਰਾ WhatsApp number ਹੈਗਾ ਜੀ, ਉੱਥੋਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਭੇਜ ਸਕਦੇ ਹੋ। ਉੱਥੋਂ ਤੁਸੀਂ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ ਜੀ। ਦੇਖੋ ਜੀ, ਨੈਕਸਟ ਕਲਰ ਹੈਗਾ ਜੀ ਇਹਦਾ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਤੇ ਪੈਚ ਵਰਕ ਦੇਖੋ ਜੀ, ਗ੍ਰੀਨ ਤੇ ਪਿੰਕ ਦਾ ਜਿਹੜਾ ਪੈਚ ਵਰਕ ਹੋਇਆ ਹੋਇਆ, ਬਹੁਤ ਹੀ ਸੂਟ ਨੂੰ ਗ੍ਰੇਸ ਦਿੰਦਾ ਜੀ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਜਰੀ ਦਾ ਕੰਮ ਦੇਖੋ ਜੀ ਤੁਸੀਂ, ਕਿੱਡਾ ਸੋਹਣਾ ਬਣਿਆ ਹੋਇਆ। ਨਾਲ ਸਲੀਵਸ ਦਾ ਕੰਮ ਰਹੂਗਾ, ਪਲੇਨ ਬਾਟਮ ਰਹੂਗੀ ਮਸ਼ਲੀਨ ਦੀ ਤੇ ਇਹਦਾ ਦੁਪੱਟਾ ਵੀ ਉਸੇ ਤਰ੍ਹਾਂ ਹੀ ਸਾਰਾ ਫਿਨਿਸ਼ਿੰਗ ਹੋਇਆ ਹੋਇਆ। ਫੋਰ ਸਾਈਡ ਇਹਦੇ ਜਰੀ ਦਾ ਕੰਮ ਹੋਇਆ ਹੋਇਆ ਤੇ ਚਾਰੇ ਇਹਦੇ ਕਾਰਨਰ ਵੱਡਾ ਫਲਾਰ ਦਿੱਤਾ ਹੋਇਆ ਜੀ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਇਹਦਾ ਸਟੱਫ ਹੈ, ਬਹੁਤ ਹੀ ਸੌਫਟ ਇਹਦਾ ਸਟੱਫ ਹੈ। ਬਰਬਰੀ, ਪਿਓਰ ਬਰਬਰੀ ਤੇ ਰਹੂਗਾ ਜੀ, ਕੋਈ ਇਹਦੀ ਕਾਪੀ ਨਹੀਂ ਹੈ ਤੇ ਇਹ ਬਹੁਤ ਹੀ ਸੌਫਟ ਬਰਬਰੀ ਹੈ ਜੀ। ਦੇਖੋ ਤੁਸੀਂ, ਬਹੁਤ ਹੀ ਪਿਆਰੇ ਸੂਟ ਨੇ। ਤੇ ਅਗਲਾ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ, ਉਹ ਰਹੂਗਾ ਜੀ ਪੂਰਾ ਆਰੀ ਵਰਕ ਦਾ ਰਹੂਗਾ ਜੀ। ਉਹਦਾ ਨੈਕ ਬਣਿਆ ਹੋਇਆ ਜੀ ਸੂਟ ਦਾ ਤੇ ਪੂਰਾ ਫਰੰਟ ਪੱਲਾ ਉਹਦਾ ਬੂਟੀ ਦੇ ਨਾਲ ਹੈਗਾ ਜੀ ਬਣਿਆ ਹੋਇਆ। ਇਹ ਲਓ ਜੀ, ਦੇਖੋ ਜੀ, ਕੰਮ ਹੋਇਆ ਹੋਇਆ ਸੂਟ ਤੇ। ਇਹ ਮਹਿੰਦੀ ਕਲਰ ਰਹੂਗਾ ਜੀ। ਜਿਹੜਾ ਨੀਚੇ ਵਾਲਾ ਸਭ ਤੋਂ ਪਹਿਲਾਂ ਸੂਟ ਦਿਖਾਇਆ ਸੀ, ਉਹ ਮੈਂ ਥੋੜਾ ਜਿਹਾ ਗ੍ਰੀਨ ਜਿਹਾ ਕਲਰ ਹੈ, ਇਹ ਮਹਿੰਦੀ ਦਾ ਕਲਰ ਹੈ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਹੈ। ਇਹਦੀ ਬਾਟਮ ਤੇ ਵੀ ਹੈਗਾ ਜੀ ਕੰਮ, ਬਹੁਤ ਹੀ ਪਿਆਰਾ ਜਿਹਾ ਇਹਦਾ ਕੰਮ ਹੈਗਾ ਜੀ ਤੇ ਸਿਲਕ ਦੀ ਬਾਟਮ ਰਹੂਗੀ। ਪੂਰੇ ਪਾਰਟੀ ਵੇਅਰ ਸੂਟ ਨੇ ਜੀ। ਨਾਲ ਇਹਦੇ ਸਲੀਵਸ ਦਾ ਕੰਮ ਰਹੂਗਾ ਜੀ। ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ। ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ ਇਹਦਾ ਵਰਕ ਕਰਿਆ ਹੋਇਆ ਜੀ। ਤੇ ਇਹਦਾ ਦੁਪੱਟਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਕੱਟ ਵਰਕ ਹੋਇਆ ਹੋਇਆ ਫੋਰ ਸਾਈਡ ਤੇ ਪੂਰਾ ਫੋਰ ਸਾਈਡ ਜਰੀ ਦੇ ਨਾਲ ਇਹਦਾ ਬਾਰਡਰ ਤਿਆਰ ਹੋਇਆ ਹੋਇਆ ਜੀ ਦੁਪੱਟੇ ਦਾ। ਦੇਖੋ ਤੁਸੀਂ, ਵਿੱਚ ਬੂਟੀ ਦਾ ਕੰਮ ਹੈ, ਫੋਰ ਸਾਈਡ ਇਹਦੇ ਜਰੀ ਦੇ ਨਾਲ ਬਾਰਡਰ ਤਿਆਰ ਹੋਇਆ ਹੈ ਦੁਪੱਟੇ ਦਾ, ਫੋਰ ਸਾਈਡ ਇਹਦੇ ਕੱਟ ਵਰਕ ਹੋਇਆ ਹੈ। ਦੇਖੋ ਜੀ, ਬਹੁਤ ਹੀ ਪਿਆਰੇ ਸੂਟ ਨੇ ਜੀ। ਛੇਤੀ ਛੇਤੀ ਭੈਣਾਂ ਆਰਡਰ ਕਰ ਲੈਣ ਸਕਰੀਨਸ਼ਾਟ ਲੈ ਕੇ, ਤਾਂ ਕਿ ਆਪਾਂ ਤੁਹਾਡੇ ਸੂਟ ਹੋਲਡ ਕਰ ਸਕੀਏ। ਤੇ ਅਗਲਾ ਸੂਟ ਹੈਗਾ ਜੀ ਆਪਣਾ, hand Work ਦਾ ਕੰਮ ਰਹੂਗਾ ਤੇ ਇਹਦੇ ਤੇ ਨੋਟ ਵਰਕ ਦਾ ਕੰਮ ਰਹੂਗਾ ਸਾਰਾ। ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਕੰਮ ਚੱਲ ਰਿਹਾ ਨੋਟ ਵਰਕ ਦਾ। ਦੇਖੋ ਜੀ, ਕਿੱਡਾ ਸੋਹਣਾ ਇਹਦਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੈ। ਪੂਰੀ ਸ਼ਰਟ ਦੇ ਵਿੱਚ ਬੂਟੀ ਦਾ ਕੰਮ ਰਹੂਗਾ ਫਰੰਟ ਤੇ, ਤੇ ਨਾਲ ਹੀ ਸਲੀਵਸ ਦਾ ਕੰਮ ਰਹੂਗਾ ਤੇ ਦੁਪੱਟਾ ਇਹਦਾ ਲੈਸ ਦੇ ਨਾਲ ਫਿਨਿਸ਼ਿੰਗ ਹੈ ਤੇ ਵਿੱਚ ਬੂਟੀ ਦਾ ਕੰਮ ਰਹੂਗਾ ਜੀ। ਸਾਰਾ ਧਾਗੇ ਦਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਜੀ। ਖੁੱਲੇ ਡੁੱਲੇ ਦੁਪੱਟੇ ਹੈਗੇ ਨੇ ਆਪਣੇ, ਬਰਬਰੀ ਤੇ ਦੁਪੱਟਾ ਰਹੂਗਾ ਜੀ। ਇਹਦਾ ਕਲਰ ਹੈਗਾ ਜੀ ਆਪਣੇ ਕੋਲ ਮਾਊਸ ਕਲਰ। ਨੈਕਸਟ ਕਲਰ ਆਪਾਂ ਦਿਖਾਉਣੇ ਆ ਆਪਾਂ ਤੁਹਾਨੂੰ ਇਹਦਾ।
ਇਹਦੇ ਨਾਲ ਮਸ਼ਲੀਨ ਦੀ ਬਾਟਮ ਰਹੂਗੀ ਜੀ। ਜਿਹੜਾ ਆਪਾਂ ਨੇ ਇੱਕ ਪੀਸ ਦਿਖਾਇਆ ਨੈਕ ਡਿਜ਼ਾਈਨ ਵਾਲਾ, ਉਹਦੇ ਨਾਲ ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਕੰਮ ਹੈ, ਤੇ ਇਹਦੇ ਨਾਲ ਹੈਗੀ ਹੈ ਮਸ਼ਲੀਨ ਦੀ ਬਾਟਮ ਜੀ। ਇਹ ਲਓ ਜੀ, ਅਗਲਾ ਪੀਸ ਹੈਗਾ ਆਪਣਾ ਮਾਊਸ ਕਲਰ। ਦੇਖੋ ਤੁਸੀਂ, ਇਹ ਵੀ ਕਿੱਡਾ ਸੋਹਣਾ ਇਹਦਾ ਬਣਿਆ ਹੈ ਕਲਰ ਕੰਬੀਨੇਸ਼ਨ, ਬਹੁਤ ਹੀ ਜ਼ਿਆਦਾ ਸੋਹਣੇ ਥ੍ਰੈਡ ਵਰਕ ਦੇ ਜੋ ਵੀ ਲਾਏ ਹੋਏ ਨੇ, ਬਹੁਤ ਹੀ ਸੋਹਣੇ ਇਹਦੇ ਕਲਰ ਕੰਬੀਨੇਸ਼ਨ ਨੇ ਸੂਟਾਂ ਦੇ। ਬਹੁਤ ਹੀ ਪਿਆਰੇ ਸੂਟ ਨੇ, ਇੰਗਲਿਸ਼ ਸ਼ੇਡ ਨੇ, ਆਮ ਇਹਦੇ ਕਲਰ ਨਹੀਂ ਹੈਗੇ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਬਣੇ ਹੋਏ ਨੇ। ਦੇਖੋ ਜੀ ਤੁਸੀਂ, ਮਹਿਰੂਨ, ਇਹਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਪਿਆਰੇ ਸੂਟ ਨੇ, ਖੁੱਲੇ ਡੁੱਲੇ। ਤੇ ਇੱਕ ਮੈਂ ਤੁਹਾਨੂੰ ਦਿਖਾਉਣੀ ਆ, ਥੋੜੇ ਜਿਹੇ ਘੱਟ ਰੇਟ ਤੇ ਸੂਟ ਹੈਗੇ ਨੇ ਬਰਬਰੀ ਦੇ ਆਪਣੇ ਕੋਲ। ਤੇ ਇਹ ਪੂਰਾ ਇਹਦੀ ਸ਼ਰਟ ਹੈ ਜਿਹੜੀ, ਉਹ ਬਰਬਰੀ ਦੀ ਬਣੀ ਹੋਈ ਹੈ ਤੇ ਇਹਦੀ ਤੁਸੀਂ ਪ੍ਰਿੰਟਿੰਗ ਦੇਖਿਓ। ਇਹ ਆਪਣੇ ਕੋਲ ਪਹਿਲਾਂ ਵੀ ਸੂਟ ਆਏ ਸੀ, ਇਹ ਰੀਸਟਾਕ ਹੋਏ ਨੇ ਆਪਣੇ ਕੋਲ। ਇੱਕ ਬਲੈਕ ਕਲਰ ਹੈਗਾ ਜੀ ਇਹਦੇ 'ਚ, ਇੱਕ ਨੇਵੀ ਬਲੂ ਹੈਗਾ ਤੇ ਇਹ ਇਹਦੀ ਸਿਲਕ ਦੀ ਬਾਟਮ ਰਹੂਗੀ ਜੀ। ਦੇਖੋ ਤੁਸੀਂ, ਪ੍ਰਿੰਟਿੰਗ ਦੇਖੋ ਜੀ ਸੂਟ ਦੀ, ਕਿੱਡੀ ਸੋਹਣੀ ਹੋਈ ਹੋਈ ਹੈ। ਇਹਨਾਂ ਦੇ ਨਾਲ ਹੋਏ ਹੋਏ ਨੇ ਜੀ ਹਾਫ ਪਿਓਰ ਦੇ ਦੁਪੱਟੇ, ਟਾਈ ਡਾਈ ਦੁਪੱਟੇ ਰਹਿਣਗੇ ਜੀ। ਦੇਖੋ ਕਿੱਡੇ ਸੋਹਣੇ ਤੇ ਕਿੱਡੇ ਪਿਆਰੇ ਸੂਟ ਨੇ। ਜਿਹੜੀਆਂ ਵੀ ਭੈਣਾਂ ਨੂੰ ਸੂਟ ਪਸੰਦ ਆਉਂਦੇ ਨੇ, ਉਹ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਆਪਣੇ ਸੂਟ ਹੋਲਡ ਕਰਵਾ ਲਓ ਜੀ ਛੇਤੀ ਛੇਤੀ। ਬਰਬਰੀ ਦਾ ਸਟੱਫ ਹੈਗਾ ਜੀ ਇਹ। ਤੇ ਅੱਗੇ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਸੋਹਣੀਆਂ ਤੇ ਨਵੀਂ ਪ੍ਰਿੰਟਿੰਗ ਲੈ ਕੇ ਆਉਂਦੇ ਰਹੀਏ। ਤੇ ਚੈਨਲ ਨੂੰ ਵੱਧ ਤੋਂ ਵੱਧ subscribe ਕਰ ਲਿਓ। ਧੰਨਵਾਦ ਜੀ, thank you. ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ।